ਤੁਹਾਨੂੰ ਆਹ ਦੇਣ ਆਏ ਅਸੀਂ ਤਾਂ ਤੁਹਾਨੂੰ ਇੱਕ ਨੋਟਿਸ ਦੇਣ ਆਏ ਆ ਜੀ।
ਜੋ ਉਹ ਤੁਸੀਂ ਕਰਤਾ ਜੋ
ਇਹ ਤੁਹਾਡੇ ਲਈ ਹੈ ਕਾਪੀ, ਇਹ ਸਾਨੂੰ ਰਿਸੀਵਿੰਗ ਦੇ ਦਿਓ।
ਮੈਂ ਰਿਸੀਵਿੰਗ ਲੈਂਦਾ ਹੀ ਨਹੀਂ ਜੀ, ਮੈਂ ਬਾਅਦ ਚ ਦਾਂਗਾ, ਇਲੈਕਸ਼ਨ ਤੋਂ ਬਾਅਦ ਦਾਂਗਾ ਜੀ।
ਜੀ ਕੋਈ ਨਹੀਂ, ਤੁਸੀਂ ਆਹ ਤਾਂ ਲਵੋ ਨਾ, ਤੁਸੀਂ ਆਪਦਾ ਆਪਣਾ ਹੀ ਲਵੋ।
ਤੁਸੀਂ ਰੱਖ ਦਿਓ ਜੀ, ਕੋਈ ਗੱਲ ਨਹੀਂ।
ਹਾਂ, ਠੀਕ ਹੈ ਜੀ। ਇਹ ਇਹ ਤਰੀਕਾ ਨਹੀਂ ਠੀਕ।
ਕੋਈ ਗੱਲ ਨਹੀਂ।
ਤੁਸੀਂ ਬਹੁਤ ਧੱਕਾ ਕੀਤਾ, ਸਾਡੀਆਂ ਫਾਈਲਾਂ ਭਰੀਆਂ, ਸਾਰੇ ਅਸੀਂ ਕਾਗਜ਼ ਲਾਏ, ਤੁਸੀਂ ਮੋਟੇ ਪੈਸੇ ਲਏ, ਤੁਸੀਂ ਬੰਦਿਆਂ ਨੂੰ ਕਿਹਾ ਵੀ ਇਹਨਾਂ ਦਾ ਮੈਨੂੰ ਸਾਰੀ ਉਮਰ ਨਹੀਂ ਬਣਨੇ, ਜਿਹੜੇ ਮੈਨੂੰ ਇੱਕ ਰਾਤ 'ਚ ਬਣ ਗਏ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੇ ਆਹ ਦੇਖੋ ਜੀ, ਆਹ ਅਸੀਂ ਲੀਗਲ ਨੋਟਿਸ ਆ ਜਿਹੜਾ ਇਹਨਾਂ ਨੂੰ ਸਰਦਾਰ ਪਰਮਿੰਦਰ ਸਿੰਘ ਜੀ ਸ਼ਾਇਦ ਇਹਨਾਂ ਦਾ ਨਾਂ ਹੈ, ਆਰਓ ਨੇ ਇਹ, ਤੇ ਇਹਨਾਂ ਨੇ ਮੋਟੇ ਪੈਸੇ ਲੈ ਕੇ ਫਾਈਲਾਂ ਰਿਜੈਕਟ ਕੀਤੀਆਂ।
ਉਹ ਮੁਲਾਜ਼ਮਾਂ ਨੂੰ ਬੁਲਾ ਲਓ।
ਬੁਲਾਓ ਜੀ, ਬੁਲਾਓ, ਬੁਲਾਓ, ਬੁਲਾਓ ਆ ਮੁਲਾਜ਼ਮਾਂ ਨੂੰ ਬੁਲਾਓ ਜੀ, ਅ, ਅ, ਸਰਦਾਰ ਸਾਹਿਬ ਨੂੰ ਤਕਲੀਫ ਹੋਊਗੀ, ਬੁਲਾਓ ਮੁਲਾਜ਼ਮਾਂ ਨੂੰ ਬੁਲਾਓ। ਮੋਟੇ ਪੈਸੇ ਲੈ ਕੇ ਇਹਨਾਂ ਨੇ ਫਾਈਲਾਂ ਰਿਜੈਕਟ ਕੀਤੀਆਂ ਨੇ। ਸੋ ਅਸੀਂ ਇਹਨਾਂ ਨੂੰ ਇਹ ਰਿਸੀਵਿੰਗ ਨਹੀਂ ਲੈ ਰਹੇ, ਅਸੀਂ ਇਹਨਾਂ ਨੂੰ ਦੇ ਚੱਲੇ ਆ ਰਿਸੀਵਿੰਗ। ਹਾਂ, ਅਸੀਂ ਕਿਹਾ ਰਿਸੀਵਿੰਗ ਦਿਓ, ਇਹਨਾਂ ਨੇ ਨਹੀਂ ਦਿੱਤੀ ਰਿਸੀਵਿੰਗ। ਸੋ ਅਸੀਂ ਇਹਨਾਂ ਨੂੰ ਕਾਗਜ਼ ਦੇ ਚੱਲੇ ਆ। ਆਜੋ ਬਾਹਰ ਆ ਜਾਓ। ਵੀਡੀਓ ਚੱਲਦੀ ਹੈ, ਚੱਲਦੀ ਵੀ ਚੱਲਦੀ।
ਚੱਲਦੀ।
ਇਹ ਅਸੀਂ ਇਹਨਾਂ ਨੂੰ ਇਧਰ ਆ, ਇਧਰ ਆ। ਇਹ ਨੇ ਜੀ ਸਰਦਾਰ ਪਰਮਿੰਦਰ ਸਿੰਘ ਆਰਓ, ਇਹਨਾਂ ਨੇ ਪੈਸੇ ਲੈ ਕੇ ਫਾਈਲਾਂ ਰਿਜੈਕਟ ਕੀਤੀਆਂ ਨੇ। ਪੰਜਾਬ ਸਰਕਾਰ ਦੇ ਇਹ ਮੁਲਾਜ਼ਮ ਨੇ, ਜੋ ਵੀ ਐਗਰੀਕਲਚਰ ਨਾਲ ਆਉਂਦਾ ਜੋ ਵੀ ਹੈ। ਇਹ ਵੀ ਪਤਾ ਲੱਗਾ ਵੀ ਇਹ ਇੱਥੇ ਲੱਗ ਨਹੀਂ ਸੀ ਸਕਦੇ, ਇਹਨਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਲਾ ਕੇ ਤੇ ਪੈਸੇ ਖਾ ਕੇ ਇਹ ਬੰਦਾ ਸ਼ਰੇਆਮ ਕਹਿੰਦਾ ਕਿ ਇੰਨੇ ਪੈਸੇ ਮੈਨੂੰ ਸਾਰੀ ਜ਼ਿੰਦਗੀ ਨਹੀਂ ਬਣਨੇ ਸੀ ਜਿੰਨੇ ਇੱਕ ਰਾਤ 'ਚ ਬਣੇ ਆ, ਤੇ ਪੈਸੇ ਖਾ ਕੇ ਇਹਨੇ ਫਾਈਲਾਂ ਰਿਜੈਕਟ ਕੀਤੀਆਂ। ਆ ਲੀਗਲ ਨੋਟਿਸ ਅਸੀਂ ਇਹਦੀ ਇਹਦੇ ਟੇਬਲ ਤੇ ਰੱਖ ਚੱਲੇ ਆ ਤੇ ਆ ਰਿਸੀਵਿੰਗ ਨਹੀਂ ਦਿੰਦਾ, ਕਹਿੰਦਾ ਮੈਂ ਰਿਸੀਵਿੰਗ ਨਹੀਂ ਲੈਂਦਾ। ਪਰਮਿੰਦਰ ਸਿੰਘ ਆਰਓ ਫਿਰੋਜ਼ਪੁਰ, ਜਿਹੜਾ ਸਤੀ ਵਾਲੇ ਸਕੂਲ ਦੇ ਵਿੱਚ ਆਰਓ ਬਣਿਆ, ਮਹਿਮਾ ਬਲਾਕ ਸੰਮਤੀ ਦੇ ਪਿੰਡ ਮਹਿਮਾ ਦੇ ਸਾਰੇ ਸਰਪੰਚਾਂ ਦੇ ਕਾਗਜ਼ ਨੇ ਰੱਦ ਕੀਤੇ ਆ। ਸੋ ਅਸੀਂ ਇਹਨੂੰ ਲੀਗਲ ਨੋਟਿਸ ਦੇ ਚੱਲੇ ਆ।
ਟੋਟਲ ਛੀਆਂ ਪਿੰਡਾਂ ਦੇ, ਛੀਆਂ ਪਿੰਡਾਂ ਦੇ
ਛੀਆਂ ਪਿੰਡਾਂ ਦੇ ਰਿਜੈਕਟ ਕੀਤੇ ਇਸ ਬੰਦੇ ਨੇ ਔਰ ਸ਼ਰੇਆਮ ਕਹਿੰਦਾ, ਸ਼ਰੇਆਮ ਕਹਿੰਦਾ ਵੀ ਇੰਨੇ ਪੈਸੇ ਮੈਨੂੰ ਸਾਰੀ ਉਮਰ 'ਚ ਨਹੀਂ ਬਣਨੇ ਸੀ ਜਿੰਨਾ ਮੈਂ ਇੱਕ ਰਾਤ 'ਚ ਬਣਾਏ ਆ।
ਕਨਸਲਟ ਤੇ।
ਪਰਮਿੰਦਰ ਸਿੰਘ ਦਾ ਨਾਮ ਆ। ਲੀਗਲ ਨੋਟਿਸ ਅਸੀਂ ਇਹਨਾਂ ਨੂੰ ਔਰ ਬਾਕੀ ਸਾਰੇ ਅਧਿਕਾਰੀਆਂ ਦੇ ਨਾਂ ਤੇ ਵੀ ਕਢਾਤਾ। ਸੋ ਬੇਨਤੀ ਹੈ ਕਿ ਜਿਹੜੀ ਪੰਜਾਬ ਸਰਕਾਰ ਦੀ ਇਹ ਗੁੰਡਾਗਰਦੀ ਆ ਤੇ ਡੰਮੀ ਸਰਪੰਚ ਜਿਹੜੇ ਬਣਾ ਰਹੇ ਆ ਪਿੰਡ ਪਿੰਡ, ਇਹ ਇਹਦਾ ਵਿਰੋਧ ਕਰਦੇ ਆ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਤੇ ਕਰਾਂਗੇ, ਕਾਨੂੰਨੀ ਚਾਰਾਜੋਈ ਵੀ ਕਰਾਂਗੇ ਤੇ ਜੋ ਸਮਾਜਿਕ ਤੌਰ ਤੇ ਬਣਦੀ ਉਹ ਵੀ ਕਰਾਂਗੇ। ਸ਼ਰਮ ਆਉਣੀ ਚਾਹੁੰਦੀ ਚਾਹੀਦੀ ਇਹੋ ਜਿਹੇ ਅਫਸਰਾਂ ਨੂੰ ਤੇ ਸ਼ਰਮ ਆਉਣੀ ਚਾਹੀਦੀ ਆ ਚੋਣ ਅਬਜ਼ਰਵਰਾਂ ਨੂੰ ਜਿਹੜੇ ਇਹੋ ਜਿਹੇ ਘਟੀਆ ਤੇ ਰਿਸ਼ਵਤਖੋਰ ਅਫਸਰਾਂ ਨੂੰ ਲਾਉਂਦੇ ਆ, ਉੱਤੋਂ ਦਾਬੇ ਮਾਰਦੇ ਆ। ਅਸੀਂ ਇੱਥੇ ਹੀ ਖੜੇ ਆ, ਜਿਹੜੇ ਜਿਹੜਾ ਵੀ ਇਹਨੇ ਬੁਲਾਉਣਾ, ਜਿਹੜੀ ਵੀ ਪੁਲਿਸ ਨੂੰ ਇਹ ਬੁਲਾ ਸਕਦਾ, ਕੋਈ ਕੋਈ ਇਸ ਗੱਲ ਦਾ ਡਰ ਨਹੀਂ। ਔਰ ਇਹ ਜਿਹੜਾ ਕਰਪਟ ਅਫਸਰ ਆ, ਇਹ ਮੈਂ ਚਾਹਾਂਗਾ ਤੁਸੀਂ ਆਓ ਅੰਦਰ ਨੂੰ, ਇਹਦਾ ਦਿਖਾਓ ਇਸ ਕਰਪਟ ਅਫਸਰ ਦਾ ਚਿਹਰਾ ਕਿ ਇਹ ਜਿਹੜਾ ਹੁਣ ਗੇਟ ਬੰਦ ਇਹਨੇ ਕੀਤਾ, ਇਹਦੇ ਘਰ ਅੱਗੇ ਇਹਦੇ ਘਰ ਅੱਗੇ ਧਰਨਾ ਲਾਵਾਂਗੇ, ਇਹਦੇ ਇਹਦੇ ਪਰਿਵਾਰ ਨੂੰ ਦੱਸਾਂਗੇ ਵੀ ਜਿਹੜੀ ਹਰਾਮਖੋਰੀ ਦੇ ਪੈਸੇ ਜਿਹੜੀ ਹਰਾਮਖੋਰੀ ਦੇ ਪੈਸੇ ਇਹ ਇਕੱਠੇ ਕਰ ਰਿਹਾ ਆਪਦੇ ਜਵਾਕਾਂ ਦਾ ਢਿੱਡ ਪਾਲਣ ਲਈ, ਕਿਵੇਂ ਇਹ ਪਿੰਡਾਂ ਦੀਆਂ ਪੰਚਾਇਤਾਂ ਨੂੰ ਨੇ ਭੰਗ ਕੀਤਾ। ਸੋ ਬੇਨਤੀ ਆ ਸਾਰਿਆਂ ਨੂੰ, ਇਸ ਵੀਡੀਓ ਨੂੰ ਜ਼ਰੂਰ ਅੱਗੇ ਪਹੁੰਚਾਇਓ। ਇਹਨਾਂ ਭ੍ਰਿਸ਼ਟ ਅਫਸਰਾਂ ਨੇ ਬੇੜਾ ਗਰਕ ਕੀਤਾ ਹੋਇਆ ਪੰਜਾਬ ਦਾ, ਤੇ ਇਹਨਾਂ ਨੇ ਪਿੰਡ ਪਿੰਡ, ਸਾਰਾ ਪਿੰਡ ਇੱਕ ਪਾਸੇ ਤੇ ਦੂਜੇ ਜਿਹੜੇ ਜਿਹੜੇ ਧੱਕੇ ਨਾਲ ਜਿਨ੍ਹਾਂ ਕੋਲ ਵਾਧੂ ਪੈਸੇ ਆ, ਜਿਨ੍ਹਾਂ ਕੋਲ ਵਾਧੂ ਪੈਸੇ ਆ, ਇਹ ਲੋਕਤੰਤਰ ਦਾ ਗਲਾ ਘੁੱਟ ਰਹੇ ਆ ਵਾਧੂ ਪੈਸੇ ਉਹਨਾਂ ਤੋਂ ਲੈ ਕੇ। ਸੋ ਇਹਦੇ ਖਿਲਾਫ, ਇਹਨਾਂ ਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਵੀ ਕਰਾਂਗੇ ਔਰ ਕੱਲ ਨੂੰ, ਕੱਲ ਅੱਠ ਤਰੀਕ ਨੂੰ ਡੀਸੀ ਦਫ਼ਤਰ ਫਿਰੋਜ਼ਪੁਰ ਅਸੀਂ ਘਿਰਾਓ ਵੀ ਕਰਾਂਗੇ, ਧਰਨਾ ਵੀ ਲਾਵਾਂਗੇ। ਧੰਨਵਾਦ।